ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਸਭ ਤੋਂ ਪਹਿਲਾਂ ਮਾਫੀ ਚਾਹੁੰਦਾ ਮੇਰਾ ਭਰਾ, ਆਪਣੀ ਵੀਡੀਓ ਮੇਰਾ ਵੀਰ ਦੋ ਦਿਨਾਂ ਬਾਅਦ ਆ ਰਹੀ ਆ। ਮੇਰਾ ਭਰਾ ਥੋੜ੍ਹਾ ਜਿਹਾ ਮੇਰਾ ਭਰਾ ਸ਼ਡਿਊਲ ਬਿਜੀ ਹੋਣ ਦੇ ਕਾਰਨ ਮੈਂ ਤੁਹਾਡੇ ਲਈ ਕੋਈ ਵੀਡੀਓ ਨਹੀਂ ਲਾ ਪਾਇਆ। ਤੇ ਬਾਈ ਜੀ ਅੱਜ ਟਾਈਮ ਸੀਗਾ ਤੇ ਮੈਂ ਕਿਹਾ ਲਿਆਓ ਆਪਣੇ ਭਰਾਵਾਂ ਨੂੰ ਅੱਜ ਤਸੱਲੀ ਵਾਲੇ ਜੋੜੇ ਦਾ, ਜਿਹਨੂੰ ਕਹਿੰਦੇ ਨਾ ਤਸੱਲੀ ਵਾਲਾ। ਬਾਈ ਜੀ ਬਲੱਡ ਲਾਈਨ ਤਕਰੀਬਨ ਮੇਰੇ ਸਾਰੇ ਭਰਾਵਾਂ ਨੂੰ ਪਤਾ, ਜਿਹੜੇ ਕਿਸੇ ਮੇਰੇ ਭਰਾ ਨੂੰ ਨਹੀਂ ਪਤਾ ਉਹਨਾਂ ਵਾਸਤੇ ਆਪਾਂ ਨਾਮ ਦੱਸੀਦਾ ਮੇਰਾ ਭਰਾ। ਸੱਜਣੋ ਚੈੱਕ ਕਰ ਲਓ ਆਪਣਾ ਵੱਡਾ ਜੋੜਾ ਮੇਰਾ ਵੀਰ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਸਿਰ ਤੇ ਜਿਹਦੇ ਰੰਗ ਲੱਗਾ, ਪੈਰ ਦੇ ਵਿੱਚ ਮੇਰਾ ਭਰਾ ਪੱਕੀ ਰਿੰਗ ਪਾਈ ਹੋਈ ਆ। ਆਹ ਸੱਜਣੋ ਆਪਣੀ ਮਾਦੀ ਆ ਤੇ ਆਹ ਵਾਲਾ ਬਾਈ ਜੀ ਆਪਣਾ ਕਬੂਤਰ ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਸਟੈਂਡਿੰਗ ਪੋਜੀਸ਼ਨ ਮੇਰਾ ਵੀਰ ਚੈੱਕ ਕਰ ਲਓ ਜੀ ਜੋੜੇ ਦੀ। ਮਾਦੀ ਆਪਣੀ ਦਾ ਵਜੂਦ ਚੈੱਕ ਕਰ ਲਓ, ਜਮਾਂ ਸਪਣੀ ਵਰਗਾ, ਠੀਕ ਹੈ ਜੀ। ਹੈਕ ਚੌੜੀ, ਪਿੱਛੋਂ ਵਜੂਦ ਜਮਾਂ ਬੰਦ ਬਿਲਕੁਲ ਬਾਈ ਜੀ, ਪਤਲੇ ਉੱਚੇ ਲੰਮੇ ਲੰਮੇ ਜਾਨਵਰ ਤੇ ਆਹ ਸੱਜਣੋ ਘੜਮੀ ਮੌਜ ਪੈਰਾਂ ਉੱਤੇ, ਠੀਕ ਹੈ, ਕੋਈ ਪਿਆਮੀ ਮੌਜ ਕਹਿ ਦਿੰਦਾ। ਚਿੱਟੀਆਂ ਅੱਖਾਂ ਦਾ, ਹੈਕ ਚੌੜੀ ਰੱਖਦਾ ਕਬੂਤਰ। ਮੋਢੇ ਦੇਖੋ ਪਤੰਦਰ ਅੱਧਾ ਇੰਚੀ ਬਾਹਰ ਨੂੰ ਕਰਕੇ ਖੜਦਾ ਆ। ਬਾਈ ਜੀ ਚੈੱਕ ਕਰ ਲਓ ਜੋੜੇ ਦੀ ਕੁਆਲਿਟੀ ਸੱਜਣੋ, ਜੋੜੇ ਐਸੇ ਜਿਹਨੂੰ ਕਹਿੰਦੇ ਆ ਨਾ ਅੱਗ ਦੀਆਂ ਲਾਟਾਂ ਨੀਰੇ ਬ੍ਰਹਮਾਸਤਰ ਮੇਰਾ ਵੀਰ, ਉਹ ਚੀਜ਼ਾਂ ਲਾਈਦੀਆਂ ਨੇ ਆਪਾਂ ਆਪਣੇ ਚੈਨਲ ਦੇ ਉੱਤੇ, ਔਰ ਉਹ ਵੀ ਬਾਈ ਜੀ ਬਿਲਕੁਲ ਵਾਜਿਬ ਰੇਟ, ਕਹਿਣ ਦਾ ਭਾਵ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਆ, ਤਾਂ ਜੋ ਹਰ ਬੰਦਾ ਆਪਣਾ ਸ਼ੌਂਕ ਪੁਗਾ ਸਕੇ, ਠੀਕ ਹੈ, ਕੋਈ ਬੰਦਾ ਸ਼ੌਂਕ ਤੋਂ ਵਾਂਝਾ ਨਾ ਰਹਿ ਪਾਵੇ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਜੋੜੇ ਦੀ ਕੁਆਲਿਟੀ। ਬਾਕੀ ਮੇਰਾ ਭਰਾ ਦੱਸਿਓ ਲਾਜ਼ਮੀ ਕਮੈਂਟ ਕਰਕੇ ਸੱਜਣੋ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਮੇਰਾ ਵੀਰੇ ਆਹ ਜੋੜੀ ਦੇ ਬੱਚੇ ਛੱਡ ਦਿਓ, ਠੀਕ ਹੈ ਜੀ। ਜਿਹੜੇ ਬਾਈ ਦੇ ਘਰੋਂ ਜਾਨਵਰ ਆਏ ਹੋਏ ਆ, ਠੀਕ ਹੈ ਜੀ, ਭਰਾ ਉਹ ਇੱਕ ਵੀਰ ਉਹਨਾਂ ਦਾ ਬਾਹਰ ਜਾ ਵੜਿਆ, ਠੀਕ ਹੈ ਜੀ, ਦੋ ਭਰਾ ਇਕੱਠੇ ਸ਼ੌਂਕ ਕਰਦੇ ਸੀ, ਤਾਂ ਕਰਕੇ ਮੇਰਾ ਭਰਾ ਉਹਨਾਂ ਨੇ ਜਾਨਵਰ ਇਹ ਦਿੱਤੇ ਨੇ। ਚੈੱਕ ਕਰ ਲਓ ਵੀਰੇ, ਨਹੀਂ ਤਾਂ ਦੇਣ ਵਾਲੇ ਜਾਨਵਰ ਨਹੀਂ ਸੀਗੇ ਇਹ। ਚੈੱਕ ਕਰ ਲਓ ਤੁਸੀਂ ਕੁਆਲਿਟੀ ਜੋੜੇ ਦੀ, ਠੀਕ ਹੈ। ਆਜੋ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਇਸ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬੱਕਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ, ਕੱਲੀ ਕੱਲੀ ਚੀਜ਼ ਵਿਖਾਵਾਂਗੇ ਮੇਰਾ ਵੀਰ, ਠੀਕ ਹੈ। ਉਦੋਂ ਬਾਅਦ ਕੋਈ ਸੱਜਣ ਜਿਹੜੀ ਗੱਲ ਆਪਾਂ ਵੀਡੀਓ ਵਿੱਚ ਕਹਿ ਤੀ ਆ, ਉਹ ਮੇਰਾ ਭਰਾ ਗੱਲ ਦੁਬਾਰਾ ਰਿਪੀਟ ਨਾ ਕਰਿਆ ਕਰੋ ਯਾਰ, ਠੀਕ ਹੈ। ਫਿਰ ਮੇਰਾ ਭਰਾ ਸਾਡੀ ਸੱਤਾਂ ਅੱਠਾਂ ਮਿੰਟਾਂ ਦੀ ਵੀਡੀਓ ਮਿੱਟੀ ਹੋ ਜਾਂਦੀ ਹੈ ਜਦੋਂ ਤੁਸੀਂ ਉਹੀ ਗੱਲ ਬਾਰ-ਬਾਰ ਪੁੱਛਦੇ ਹੋ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਮੇਰਾ ਭਰਾ ਆਪਣੇ ਵੱਡੇ ਸਾਹਣ ਨੂੰ ਜੀ, ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ ਆਪਣੇ ਵੱਡੇ ਕਬੂਤਰ ਦੀ ਬਾਈ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡਾ ਜੋੜਾ ਬਾਈ ਹਰਾਂ ਦੇ ਘਰ ਦਾ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਬੰਦਿਆਂ ਦੇ ਕਬੂਤਰ ਸੀ, ਪਤਾ ਲੱਗਦਾ ਸੀ ਕਿ ਹਾਂ ਬਈ ਬਾਕੀ ਭਰਾਵਾਂ ਨੇ ਸ਼ੌਂਕ ਕੀਤਾ ਹੋਇਆ। ਬਸ ਸੱਜਣੋ ਕਈ ਮਜਬੂਰੀਆਂ ਹੋ ਜਾਂਦੀਆਂ ਨੇ, ਠੀਕ ਹੈ, ਕਈ ਵਾਰੀ ਟਾਈਮ ਦੀ ਸ਼ਾਰਟੇਜ ਦੇ ਨਾਲ, ਠੀਕ ਹੈ, ਜਾਂ ਨਾਲ ਕਈ ਵਾਰੀ ਬੰਦੇ ਜੋ ਸਾਥ ਨਹੀਂ ਦਿੰਦਾ ਕੋਈ ਭਰਾ, ਹਨਾ। ਹੁਣ ਜਿਵੇਂ ਨਾਲ ਦਾ ਮੁੰਡਾ ਉਹਨਾਂ ਦਾ ਬਾਹਰ ਨੂੰ ਉੱਠ ਗਿਆ ਮੇਰਾ ਭਰਾ, ਤੇ ਇਕੱਲੇ ਕਰਕੇ ਮੇਰਾ ਵੀਰ ਬਾਈ ਨੇ ਆਪਾਂ ਨੂੰ ਜਾਨਵਰ ਆਹ ਦਿੱਤੇ। ਕੁਆਲਿਟੀ ਚੈੱਕ ਕਰੋ ਸੱਜਣੋ, ਦੇਖੋ ਯਾਰ ਕਬੂਤਰ ਦੀ, ਪੂਰਾ ਬਾਈ ਜੀ ਉੱਚਾ ਲੰਮਾ ਕਬੂਤਰ, ਬਿਲਕੁਲ ਚਿੱਟਾ, ਚਿੱਟੀਆਂ ਅੱਖਾਂ ਬਾਈ ਜੀ। ਪਿੱਛਾ ਇਹਨਾਂ ਦਾ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਆ, ਜਮਾ ਸਾਵੇਂ ਕਬੂਤਰਾਂ ਦੇ ਵਿੱਚੋਂ ਆਪਣਾ ਵੱਡਾ ਕਬੂਤਰ, ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰੇ। ਅੱਖ ਦੀ ਕੁਆਲਿਟੀ ਚੈੱਕ ਕਰ ਲਓ ਵੀਰੇ, ਬਿਲਕੁਲ ਟੇਪਰ ਦੇ ਵਿੱਚ ਸਿਰ ਆ ਜੀ ਆਪਣੀ ਇਸ ਕਬੂਤਰ ਦਾ, ਠੀਕ ਹੈ। ਬਾਕੀ ਜ਼ੋਰ ਦੇਖੋ ਪਤੰਦਰ ਹੁਣ ਲਾਉਂਦਾ ਕਿਵੇਂ, ਹੱਥ ਚੈੱਕ ਕਰੋ ਵੀਰੇ, ਬਿਲਕੁਲ ਬੰਦ ਪੂਛ ਰੱਖਦਾ ਸੱਜਣੋ, ਜੋੜੇ ਦੀ ਖਾਸੀਅਤ ਆ, ਠੀਕ ਹੈ ਜੀ। ਆਹ ਬਲੱਡ ਜਾਂਦਾ ਨਹੀਂ ਮੇਰਾ ਭਰਾ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਪੂਰਾ ਫੁੱਲ ਜ਼ੋਰ ਲਾਉਂਦੇ ਨੇ ਜੇ ਤੁਸੀਂ ਸਹੀ ਤਰੀਕੇ ਨਾਲ ਇਹਨਾਂ ਦੀ ਸਾਂਭ ਸੰਭਾਲ ਕੀਤੀ ਹੋਏਗੀ। ਦੂਜੀ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਗੁਲਾਬੀ ਜੀ ਨੋਕ, ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਨੀਲੇ ਡੋਰਿਆਂ ਦਾ ਆਪਣਾ ਮੁਕੰਮਲ ਆਹ ਕਬੂਤਰ ਆ। ਵਜੂਦ ਚੈੱਕ ਕਰ ਲਓ ਆਪਣੇ ਕਬੂਤਰ ਦਾ, ਦੇਖੋ ਜੀ ਪਤਾ ਲੱਗਦਾ ਬਾਈ ਜੀ ਕੋਈ ਚੀਜ਼ ਆਈ ਆ ਹੱਥ ਦੇ ਵਿੱਚ। ਤੇ ਆਹ ਮੇਰਾ ਭਰਾ ਪੱਲੇ ਦੀ ਕੁਆਲਿਟੀ ਦੇਖੋ ਜੀ, ਆਹ ਹੁੰਦੀ ਮੇਰਾ ਭਰਾ ਕੁਆਲਿਟੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੌੜੇ ਚੌੜੇ ਬਗਲ ਦੇਖੋ ਜਾਨਵਰ ਦੀ ਕਿੱਡੀ ਵੱਡੀ, ਮੈਂ ਪੱਲਾ ਸਾਰਾ ਖੋਲਿਆ, ਬਗਲ ਦੇਖੋ ਲੱਕ ਤੇ ਚੜੀ ਹੋਈ ਆ ਕਬੂਤਰ ਦੇ, ਠੀਕ ਹੈ। ਤੇ ਰਹੀ ਗੱਲ ਪੂਛ ਦੀ, ਉਹ ਤੁਸੀਂ ਖੁਦ ਹੀ ਚੈੱਕ ਕਰ ਲਓ, ਮੈਨੂੰ ਦੱਸਣ ਦੀ ਲੋੜ ਨਹੀਂ। ਇਹਨੂੰ ਕਹਿੰਦੇ ਬਲੱਡ ਲਾਈਨ ਬਾਈ ਜੀ। ਦੇਖੋ ਅੰਗੂਠੇ ਖੁੱਲੇ ਛੱਡ ਕੇ ਬਕਾਇਦਾ ਹਿਲਾ ਕੇ ਪੂਛ ਵਿਖਾਈ ਦੀ ਉੱਪਰ ਨੀਚੇ ਕਰਕੇ, ਠੀਕ ਹੈ। ਤੇ ਆਹ ਬਾਈ ਜੀ ਜਮਾ ਬੰਦ ਜੋੜ, ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਜਮਾ ਲਾਲ ਸੁਰਖ ਪੈਰ, ਪੈਰਾਂ ਦੇ ਉੱਤੇ ਮੇਰਾ ਭਰਾ ਘੜਮੀ ਜੀ ਮੌਜ ਆ। ਕੋਈ ਭਰਾ ਇਹਨੂੰ ਪਿਆਮੀ ਮੌਜ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੇਰਾ ਭਰਾ ਆਪਦੇ ਏਰੀਏ ਦੇ ਹਿਸਾਬ ਨਾਲ ਹਰ ਭਰਾ ਅੱਡੋ ਅੱਡੀ ਨਾਂ ਦਿੰਦੇ ਨੇ ਮੇਰਾ ਵੀਰ, ਠੀਕ ਹੈ ਜੀ। ਦੇਖੋ ਜੀ ਬਿਲਕੁਲ ਬਰੀਕ ਲਾਲ ਸੁਰਖ, ਜਿਹੋ ਜੀ ਨੋਕ ਸੱਜਣੋ ਉਹੋ ਜਿਹੀ ਨੌਂਦਰਾਂ ਦਾ ਆਪਣਾ ਇਹ ਵੱਡਾ ਕਬੂਤਰ। ਬਾਕੀ ਇਸ ਬੰਨੇ ਵੀ ਮੇਰਾ ਭਰਾ ਤੁਸੀਂ ਜਾਨਵਰ ਆਪਣੇ ਨੂੰ ਮਾੜਾ ਜਿਹਾ ਚੈੱਕ ਕਰ ਲਓ, ਔਰ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ ਜੀ, ਕਿ ਕਿੱਦਾਂ ਦਾ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਦੋਨੇ ਇਹ ਕਬੂਤਰ। ਤੇ ਆਹ ਸੀਗਾ ਮੇਰਾ ਭਰਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ ਆ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਸੱਜਣੋ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਚੈੱਕ ਕਰ ਲਓ ਜੀ। ਦੇਖੋ ਆਹਾ ਹੁੰਦਾ ਮੇਰਾ ਭਰਾ ਅਸਲ ਮਾਦੀਆਂ ਦਾ ਵਜੂਦ, ਚੈੱਕ ਕਰ ਲਓ ਬਾਈ ਜੀ। ਦੇਖੋ ਜੀ ਕੁਆਲਿਟੀ ਕਿੱਡੀ ਸੁਨੱਖੀ ਕਬੂਤਰੀ, ਔਰ ਬਾਈ ਜੀ ਡੇਲੇ ਕਬੂਤਰੀ ਆਪਦੇ ਬਾਹਰ ਨੂੰ ਕਰਕੇ ਖੜਦੀ ਆ। ਤੇ ਆਹ ਲਓ ਜੀ ਦੇਖੋ ਜੀ ਕੁਆਲਿਟੀ ਦੇਖੋ, ਤੁਹਾਨੂੰ ਬਿਲਕੁਲ ਮੈਂ ਫਰੰਟ ਫੇਸ ਵਿਖਾ ਰਿਹਾ। ਡੇਲੇ ਦੇਖੋ ਜੀ ਕਿਵੇਂ ਬਲਬ ਦੇ ਵਾਂਗੂ ਬਾਹਰ ਆ, ਜਿਵੇਂ ਆਪਣਾ ਆਮ ਸੌ ਵਾਟ ਦਾ ਬਲਬ ਹੁੰਦਾ ਨਾ, ਉਸ ਹਿਸਾਬ ਨਾਲ ਅੱਖਾਂ ਇਹ ਡੇਲੇ ਆਪਦੇ ਬਾਹਰ ਨੂੰ ਕਰਦੀ ਆ ਕਬੂਤਰੀ। ਇਹ ਕੁਆਲਿਟੀ ਬਾਈ ਜੀ ਚੈੱਕ ਕਰ ਲਓ, ਐਸਾ ਜੋੜਾ ਨਾ ਬਾਈ ਜੀ ਪੂਰਾ ਤਰਨਾੜ ਜੋੜਾ ਸੱਜਣੋ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਬੱਚੇ ਛੱਡ ਦਿਓ ਜਾਣਗੇ ਨਹੀਂ। ਔਰ ਬਾਈ ਜੀ ਫੁੱਲ ਵੈਕਸੀਨੇਟ ਹੋਏ ਵੇ ਮੇਰਾ ਭਰਾ ਆਪਣੇ ਆਹ ਜਾਨਵਰ ਆ, ਬੇਫਿਕਰ ਹੋ ਕੇ ਯਾਰ ਤੁਸੀਂ ਇਹਨਾਂ ਨੂੰ ਖੁੱਡਿਆਂ ਵਿੱਚ ਐਂਟਰ ਕਰ ਸਕਦੇ ਹੋ, ਠੀਕ ਆ ਜੀ। ਤੇ ਆਹ ਬਾਈ ਜੀ ਆਪਣੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਟੇਪਰ ਦੇ ਵਿੱਚ ਸਿਰ, ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ, ਬਿਲਕੁਲ ਚਿੱਟੀਆਂ ਅੱਖਾਂ ਦੀ ਮੇਰਾ ਵੀਰ ਆਪਣੀ ਆਹ ਮਾਦੀ ਆ ਜੀ, ਠੀਕ ਹੈ। ਤੇ ਔਰ ਬਾਈ ਜੀ ਬਿਲਕੁਲ ਸੱਜਣੋ ਲਾਈਟ weight ਬਰੀਕ ਸਪਣੀ ਦੇ ਵਾਂਗ ਸਟੈਂਡਿੰਗ ਪੋਜੀਸ਼ਨ ਰੱਖਦੀ ਆ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਮੇਰਾ ਵੀਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਾਦੀ ਆਪਣੇ ਕੋਲ ਬੈਠੀ ਸੱਜਣੋ, ਜਮਾਂ ਪੂਛ ਤੋਂ ਹੀ ਕੰਨੀਆਂ ਰੱਖਦੀ ਕਬੂਤਰੀ ਆਪਣੀ, ਆਹ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਬਾਕੀ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਵਿੱਚੋਂ ਕੁਝ ਫਰ ਨਵੇਂ ਆ ਰਹੇ ਨੇ, ਉਹਦੇ ਬਾਵਜੂਦ ਪੱਲੇ ਦੀ ਤੁਸੀਂ ਲੈਂਥ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਰਹੀ ਗੱਲ ਪੂਛ ਦੀ, ਤੁਹਾਨੂੰ ਪਤਾ ਹੀ ਹੈ ਜੀ ਆਪਣੇ ਜਾਨਵਰਾਂ ਦੀ ਪੂਛ ਦੀ ਕੁਆਲਿਟੀ ਕੀ ਹੁੰਦੀ ਹੈ। ਕਦੇ ਅੰਗੂਠੇ ਲਾ ਕੇ ਨਹੀਂ ਪੂਛ ਵਿਖਾਈ, ਖੁੱਲੀ ਕਰਕੇ ਪੂਛ ਵਿਖਾਈ ਦੀ ਮੇਰਾ ਭਰਾ, ਬਿਲਕੁਲ ਬੰਦ ਪੂਛ ਰੱਖਦੀ ਹੈ, ਠੀਕ ਹੈ। ਔਰ ਬਾਈ ਜੀ ਪੈਰ ਦੇ ਵਿੱਚ ਮੇਰਾ ਵੀਰੇ ਦੇ ਪੱਕੀ ਰਿੰਗ ਲੱਗੀ ਹੋਈ ਆ, ਠੀਕ ਹੈ, ਚੈੱਕ ਕਰ ਸਕਦੇ ਹੋ, ਕੋਈ ਕੱਟੀ ਨਹੀਂ ਹੈ, ਕੋਈ ਵੱਡੀ ਨਹੀਂ, ਠੀਕ ਹੈ ਜੀ, ਤਾਂਬੇ ਦੀ ਰਿੰਗ ਲੱਗੀ ਹੋਈ ਮੇਰਾ ਵੀਰ। ਔਰ ਸੱਜਣੋ ਬਿਲਕੁਲ ਬੰਦ ਜੋੜਾਂ ਦੀ ਆਪਣੀ ਆਹ ਵੱਡੀ ਕਬੂਤਰੀ ਆ, ਠੀਕ ਹੈ। ਇਹ ਆ ਲਓ ਜੀ, ਦੇਖੋ ਮੇਰਾ ਭਰਾ। ਤੇ ਮੇਰਾ ਵੀਰ ਕਮੈਂਟ ਅੱਜ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਰ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਮਾਦੀ ਦੀ ਮੇਰਾ ਵੀ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਮਾਦੀ ਆਪਣੀ ਦਾ ਵਜੂਦ, ਠੀਕ ਹੈ ਜੀ। ਤੁਹਾਨੂੰ ਚੰਗੀ ਤਰ੍ਹਾਂ ਸ਼ੌਂਕ ਕਰਾਦਾ ਬਕਾਇਦਾ ਮਾਦੀ ਦੀ ਆਪਾਂ ਤੁਹਾਨੂੰ ਕੁਆਲਿਟੀ ਵਿਖਾਈ ਹੈ ਜੀ, ਠੀਕ ਹੈ ਬਾਈ ਜੀ। ਪੂਰੀ ਬਾਈ ਜੀ ਨੂੰ ਕਹਿੰਦੇ ਨਾ ਟੌਪ ਐਂਡ ਕੁਆਲਿਟੀ, ਉਹ ਚੀਜ਼ ਹੈ ਇਸ ਮਾਦੀ ਦੇ ਵਿੱਚ, ਠੀਕ ਹੈ ਜੀ। ਬਿਲਕੁਲ ਬੰਦ ਜੋੜ ਤੋਂ ਪੈਰ ਦੇ ਵਿੱਚ ਤੇ ਪੱਕੀ ਰਿੰਗ ਲੱਗੀ ਹੋਈ ਹੈ, ਠੀਕ ਹੈ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।